ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਸਭੇ ਸੁੱਖ ਹਨ। ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ੍ਰਿਸ਼ਟੀ ਸਾਜੀ ਹੋਈ ਵਿੱਚ ਖਾਲਸਾ ਨੇ ਅਨੇਕਾਂ ਪ੍ਰਕਾਰ ਦੀਆਂ ਖੇਡਾਂ ਹੋ ਰਹੀਆਂ, ਵਾਹਿਗੁਰੂ ਸੱਚੇ ਪਾਤਸ਼ਾਹ ਰਚਨਹਾਰ ਹੈ ਇਸ ਸ੍ਰਿਸ਼ਟੀ ਦਾ, ਉਸ ਨੂੰ ਭਾਈ ਨਮਸਕਾਰ ਕਰੀਏ, ਕਿਉਂਕਿ ਜਿਸ ਸਾਹਿਬ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਉਹਦੇ ਅੱਗੇ ਕਿਸੇ ਦੀ ਪੇਸ਼ ਨਹੀਂ ਚੱਲ ਸਕਦੀ। ਏਡੀ ਵੱਡੀ ਬੇਅੰਤ ਉਹਨੇ ਖਾਲਸਾ ਜੀ ਕੁਦਰਤ ਸਾਜੀ ਹੈ। ਐਸੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਦ੍ਰਿਸ਼ਟੀ ਨਾਲ ਇਹ ਸੰਸਾਰ ਪੈਦਾ ਹੋਇਆ, ਇਹਦਾ ਕੋਈ ਭੇਦ ਨਹੀਂ ਪਾ ਸਕਦਾ। ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਰਮਾਂ ਅਨੁਸਾਰ ਸਾਰਿਆਂ ਨੂੰ ਰੱਖਿਆ ਹੋਇਆ। ਕੋਈ ਖਾਲਸਾ ਜੀ ਗਰੀਬ ਹੈ, ਕੋਈ ਅਮੀਰ ਹੈ, ਕੋਈ ਦੁਖੀ ਹੈ, ਕੋਈ ਸੁਖੀ ਹੈ, ਕੋਈ ਆਨੰਦ ਵਿੱਚ ਹੈ, ਕੋਈ ਖਾਲਸਾ ਜੀ ਗਮੀ 'ਚ ਤੁਰਿਆ ਫਿਰਦਾ। ਕਿਸੇ ਨੂੰ ਬਹੁਤ ਸੋਝੀ ਹੈ, ਕਈ ਪ੍ਰਕਾਰ ਦੀ ਸੋਝੀ ਹੈ, ਉਹ ਦੁਨੀਆ ਦਾ ਗਿਆਨ ਰੱਖਦਾ ਹੈ। ਕੋਈ ਖਾਲਸਾ ਜੀ ਧਾਰਮਿਕ ਗਿਆਨ ਰੱਖਦਾ ਤੇ ਕੋਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਮੌਜ ਵਿੱਚ ਖਾਲਸਾ ਜੀ ਮਸਤਾਨਾ ਹੀ ਤੁਰਿਆ ਫਿਰਦਾ, ਉਹਨੂੰ ਕਿਸੇ ਪ੍ਰਕਾਰ ਦਾ ਕੁਝ ਨਹੀਂ ਪਤਾ। ਸੋ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ੍ਰਿਸ਼ਟੀ ਦਾ ਕੋਈ ਭੇਦ ਨਹੀਂ ਪਾ ਸਕਦਾ। ਦੇਖੋ, ਮਹਾਰਾਜ ਦੀ ਸ੍ਰਿਸ਼ਟੀ ਵਿੱਚ ਵੱਡੀਆਂ ਵੱਡੀਆਂ ਖਾਲਸਾ ਜੀ ਇਹੋ ਜਿਹੀਆਂ ਖੇਡਾਂ ਨੇ ਜਿਨ੍ਹਾਂ ਦਾ ਜਿਨ੍ਹਾਂ ਬਾਰੇ ਬੰਦਾ ਸੋਚ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦਾ। ਵਾਹਿਗੁਰੂ ਜੀ ਨੇ ਕਿੰਨਾ ਪਾਣੀ ਹੈ ਧਰਤੀ ਉੱਤੇ? ਸੱਤਰ ਪਰਸੈਂਟ ਪਾਣੀ ਹੈ, ਇਕਹੱਤਰ ਪਰਸੈਂਟ ਖਾਲਸਾ ਜੀ, ਬਾਕੀ ਉਹਦੇ ਵਿੱਚੋਂ ਧਰਤੀ ਹੈ ਤੇ ਇੱਕ ਪੁਆਇੰਟ ਦਾ ਇੱਕ ਪੁਆਇੰਟ ਤੋਂ ਵੀ ਥੋੜਾ ਜਲ ਹੈ ਜਿਹੜਾ ਸੰਸਾਰ ਦੇ ਛਕਣ ਵਾਸਤੇ ਹੈ, ਪੀਣ ਵਾਸਤੇ ਹੈ। ਤੇ ਵੇਖੋ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਦਿਆਲਤਾ, ਕਦੋਂ ਦੀ ਧਰਤੀ ਸਜੀ ਹੈ, ਕਦੋਂ ਤੋਂ ਲੋਕ ਜਲ ਛਕ ਰਹੇ ਖਾਲਸਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ੍ਰਿਸ਼ਟੀ ਦੇ ਵਿੱਚ ਬਹੁਤ ਕੁਛ ਹੈ। ਉਸੇ ਸ੍ਰਿਸ਼ਟੀ ਦੇ ਵਿੱਚ ਖਾਲਸਾ ਜੀ ਸਾਡਾ ਸਰੀਰ ਬਣਿਆ। ਇਹ ਸਰੀਰ, ਇਹਦੇ ਵਿੱਚ ਦੇਖੋ ਕਿੰਨਾ ਕੁਛ ਹੈ। ਮਹਾਰਾਜ ਨੇ ਕਿੰਨੀ ਮੱਤ ਇਹਨੂੰ ਬਖਸ਼ੀ ਹੈ, ਸਾਰੀ ਸ੍ਰਿਸ਼ਟੀ ਦਾ ਸਰਦਾਰ ਬਣਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਗੁਣਾਂ ਦੀ ਖਾਣ ਆਖਿਆ ਹੈ, ਪਰ ਜੇ ਕੋਈ ਬੰਦਾ ਤੁਰ ਪਵੇ, ਉਦਮ ਕਰ ਲਵੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਕੋਈ ਉਦਮ ਕਰ ਲਵੇ, ਅਕਾਲ ਪੁਰਖ ਵਾਹਿਗੁਰੂ ਦੇ ਘਰ ਨੂੰ ਤੁਰ ਪਵੇ, ਸੰਗਤ ਵੱਲ ਨੂੰ ਤੁਰ ਪਵੇ, ਗੁਰੂ ਧਾਰਨ ਕਰਕੇ ਗੁਰੂ ਦੇ ਉਪਦੇਸ਼ ਦੇ ਤੁਰ ਪਵੇ, ਉਹਦਾ ਪਾਰ ਉਤਾਰਾ ਹੋ ਜਾਂਦਾ। ਖਾਲਸਾ ਜੀ, ਅਸੀਂ ਜੰਮੇ ਆ ਬੱਚੇ, ਜਦੋਂ ਬੱਚੇ ਸਾਂ ਉਦੋਂ ਖੇਡ ਲਿਆ, ਥੋੜੇ ਵੱਡੇ ਹੋਏ ਸਕੂਲੇ ਪੜ੍ਹਨੇ ਪੈ ਗਏ, ਉੱਥੇ ਵੀ ਕਿਸੇ ਪ੍ਰਕਾਰ ਦੀ ਕੋਈ ਸੋਝੀ ਨਹੀਂ ਆਈ, ਮਾੜੇ ਗੁਣ ਹੀ ਸਿੱਖੇ। ਉਸ ਤੋਂ ਬਾਅਦ ਯਾਰਾਂ ਮਿੱਤਰਾਂ ਨਾਲ ਘੁੰਮ ਲਿਆ, ਉਸ ਤੋਂ ਬਾਅਦ ਵਿਆਹੇ ਗਏ, ਫਿਰ ਬੱਚੇ ਹੋ ਗਏ, ਫਿਰ ਕੰਮਕਾਰਾਂ ਦੇ ਝਮੇਲੇ ਵਿੱਚ ਰਹਿ ਕੇ ਬਜ਼ੁਰਗ ਹੋ ਗਏ, ਫਿਰ ਪੋਤਰੇ ਪੋਤਰੀਆਂ ਹੋ ਗਈਆਂ। ਉਸ ਤੋਂ ਬਾਅਦ ਖਾਲਸਾ ਜੀ ਮੌਤ ਆ ਗਈ। ਸੰਸਾਰ ਵਿੱਚ ਆਇਆਂ ਨੂੰ ਸੱਤਰ, ਅੱਸੀ, ਨੱਬੇ, ਸੌ ਸਾਲ ਜਦੋਂ ਤੱਕ ਕੋਈ ਉਮਰ ਭੋਗਦਾ ਹੈ, ਇੰਨੀ ਉਮਰ ਹੋ ਗਈ, ਪਰ ਖਾਲਸਾ ਜੀ ਕਿਣਕਾ ਮਾਤਰ ਵੀ ਗੁਰੂ ਨਾਨਕ ਸਾਹਿਬ ਦੇ ਘਰ ਦੀ ਸੋਝੀ ਨਾ ਪਈ।
ਕਿਣਕਾ ਮਾਤਰ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਪ੍ਰੇਮ ਹਿਰਦੇ ਵਿੱਚ ਨਹੀਂ ਵਸਿਆ ਤੇ ਮਹਾਰਾਜ ਕਹਿੰਦੇ ਖਾਲੀ ਦਾ ਖਾਲੀ ਚਲਾ ਗਿਆ। ਬੰਦਾ ਗਿਆ ਹੋਵੇ ਖਾਲਸਾ ਜੀ ਵਪਾਰ ਕਰਨ ਵਾਸਤੇ, ਉਹਨੂੰ ਕਿਸੇ ਨੇ ਦਿੱਤੇ ਹੁਣ ਪੈਸੇ ਵੀ ਭਾਈ ਆ ਇੰਨੇ ਪੈਸੇ ਆ, ਦਸ ਰੁਪਏ ਲੈ ਜਾ। ਪੁਰਾਣੇ ਸਮੇਂ ਦੀ ਜੇ ਗੱਲ ਕਰੀਏ ਉਦਾਹਰਨ ਵਜੋਂ ਹੈ ਕਿ ਆ ਦਸ ਰੁਪਏ ਲੈ ਜਾ ਤੇ ਭਾਈ ਇੱਥੋਂ ਪੰਦਰਾਂ ਦਿਨਾਂ ਦਾ ਸਫ਼ਰ ਹੈ, ਪੰਦਰਾਂ ਦਿਨ ਦੂਰ ਜਾ, ਉੱਥੋਂ ਬਾਜ਼ਾਰ ਦੇ ਵਿੱਚੋਂ ਆਹ ਵਾਲੀਆਂ ਰਸਤਾਂ ਸਮਾਨ ਲੈ ਕੇ ਆ। ਤੇ ਖਾਲਸਾ ਜੀ ਉਹ ਮਨੁੱਖ ਕੀ ਕਰੇ, ਉਹਨੂੰ ਖਰਚਾ ਪਾਣੀ ਵੀ ਦਿੱਤਾ ਰਾਹ ਦੇ ਵਿੱਚ ਵਰਤਣ ਵਾਸਤੇ ਤੇ ਦਸ ਰੁਪਈਏ ਵੱਖਰੇ ਦਿੱਤੇ ਵੀ ਭਾਈ ਉੱਥੇ ਜਾ ਕੇ ਕੋਈ ਵਸਤੂ ਖਰੀਦ ਕੇ ਲਿਆ। ਖਾਲਸਾ ਜੀ ਉਹ ਮਨੁੱਖ ਗਿਆ, ਉਹ ਬਾਜ਼ਾਰ ਵਿੱਚ ਪਹੁੰਚਿਆ ਜਦੋਂ, ਉਹ ਤੋਂ ਪਹਿਲਾਂ ਹੀ ਉਹ ਲਾਲਚੀ ਬਣ ਗਿਆ। ਜਦੋਂ ਥੋੜ੍ਹੇ ਜਿਹੇ ਹੁਣ ਸੰਤੋਖ ਰੱਖਣਾ ਸੀ, ਸਬਰ ਰੱਖਣਾ ਸੀ ਖਾਣ ਪੀਣ ਤੇ ਵੀ ਵਸਤੂਆਂ ਵੀ ਲੈ ਕੇ ਵਾਪਸ ਵੀ ਮੁੜਨਾ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਕਿਸੇ ਕਿਸੇ ਨੂੰ ਇਹ ਸੋਝੀ ਆਉਂਦੀ, ਸਾਰਿਆਂ ਨੂੰ ਨਹੀਂ ਆਉਂਦੀ। ਤੇ ਖਾਲਸਾ ਜੀ ਉਹਨੇ ਖਾਣ ਪੀਣ ਦਾ ਲਾਲਚ ਕਰਕੇ ਉਹ ਜਿਹੜੇ ਪੈਸੇ ਖਰਚੇ ਪਾਣੀ ਨੂੰ ਦਿੱਤੇ ਸੀ ਉਹ ਵੀ ਖਾ ਗਿਆ, ਤੇ ਜਿਹੜੇ ਖਾਲਸਾ ਜੀ ਉੱਥੇ ਬਾਜ਼ਾਰ ਵਿੱਚ ਵਰਤਣੇ ਸੀ ਉਹ ਵੀ ਖਾ ਗਿਆ। ਜਦੋਂ ਬਾਜ਼ਾਰ 'ਚ ਪਹੁੰਚਿਆ ਹੱਥ ਖਾਲੀ ਦੇ ਖਾਲੀ ਰਹਿ ਗਏ। ਹੁਣ ਉੱਥੇ ਕੀ ਕਰਨਾ ਸੀ, ਕਿਹੜਾ ਵਪਾਰ ਕਰਨਾ ਸੀ, ਕਿਹੜੀ ਵਸਤੂ ਲੈ ਕੇ ਆਉਣੀ ਸੀ? ਮੂਰਖ ਬੰਦਾ ਵਿਅਰਥ ਦਾ ਵਿਅਰਥ ਹੀ ਉਹਦੇ ਪੰਦਰਾਂ ਦਿਨ ਚੱਲਦੇ ਨੂੰ ਹੋ ਗਏ, ਕੋਈ ਲਾਹਾ ਨਹੀਂ ਹੋਇਆ। ਤੇ ਖਾਲਸਾ ਜੀ ਉਸੇ ਖਾਲੀ ਹੱਥ ਹੀ ਵਾਪਸ ਆ ਗਿਆ। ਸੋ ਇਸੇ ਪ੍ਰਕਾਰ ਸਾਨੂੰ ਵਾਹਿਗੁਰੂ ਜੀ ਨੇ ਇਹ ਜਿਹੜੀ ਪੂੰਜੀ ਦਿੱਤੀ ਹੈ, ਉਹ ਪੈਸੇ ਦਿੱਤੇ ਨੇ, ਉਹ ਸਵਾਸੇ ਨੇ ਸਾਡੇ, ਉਹ ਸਵਾਸੇ ਰੂਪ ਸਾਨੂੰ ਪੈਸੇ ਦਿੱਤੇ ਨੇ ਵਾਹਿਗੁਰੂ ਜੀ ਨੇ ਤੇ ਧਰਤੀ ਤੇ ਭੇਜਿਆ। ਇਹ ਬਾਜ਼ਾਰ ਹੈ, ਇਹ ਜਿਹੜਾ ਸੰਸਾਰ ਹੈ, ਇਹ ਦੁਨੀਆ ਜਿਹੜੀ ਹੈ ਬਾਜ਼ਾਰ ਹੈ, ਇੱਥੇ ਅਸੀਂ ਵਪਾਰ ਕਰਨ ਆਏ ਹਾਂ। ਤੇ ਖਾਲਸਾ ਜੀ ਅਸੀਂ ਕੀ ਕੀਤਾ, ਉਹ ਜਿਹੜੇ ਜਿਹੜੀ ਪੂੰਜੀ ਸੀ, ਜਿਹੜੇ ਪੈਸੇ ਸਨ ਸਵਾਸਾਂ ਦੇ, ਉਹ ਅਸੀਂ ਇੱਧਰ ਉੱਧਰ ਲਾਲਚ ਲਾ ਕੇ, ਜਿੱਦਾਂ ਉਹ ਪ੍ਰਸ਼ਾਦੇ ਪਾਣੀ ਵਾਲੀ ਖਾ ਗਿਆ ਤੇ ਅਸੀਂ ਖਾਲਸਾ ਜੀ ਮਾਇਆ ਵਿੱਚ ਹੀ ਫਸਿਆਂ ਨੇ ਖਾ ਲਏ। ਉਹ ਜਿਹੜੇ ਸਵਾਸੇ ਸੀ ਸਾਡੇ, ਜਿੰਨੀ ਉਹ ਖਾਲਸਾ ਜੀ ਗਿਣਤੀ ਮਿੰਤੀ ਸੀ, ਉਹ ਸਾਰੀ ਪਰਿਵਾਰ ਨੂੰ ਪਾਲਦਿਆਂ ਹੀ ਖਤਮ ਹੋ ਗਈ। ਜੋ ਖੱਟਣ ਆਏ ਸੀ ਉਹ ਖੱਟਿਆ ਹੀ ਨਹੀਂ। ਜਿਵੇਂ ਬਾਜ਼ਾਰ ਗਿਆ ਤੇ ਬਾਜ਼ਾਰੋਂ ਵਾਪਸ ਆ ਗਿਆ, ਖਾਲੀ ਦਾ ਖਾਲੀ ਰਹਿ ਗਿਆ ਨਾ। ਇਸੇ ਪ੍ਰਕਾਰ ਖਾਲਸਾ ਜੀ ਸਾਡੇ ਨਾਲ ਹੁੰਦਾ ਹੈ। ਅਸੀਂ ਵੀ ਧਰਤੀ ਤੇ ਆਉਂਦੇ ਹਾਂ ਸਵਾਸਿਆਂ ਦੀ ਪੂੰਜੀ ਲੈ ਕੇ ਵਪਾਰ ਕਰਨ ਵਾਸਤੇ। ਉਹ ਵਪਾਰ ਕਿਹੜਾ ਕਰਨ ਆਉਂਦੇ ਆ? ਵਪਾਰ ਕਰਨ ਆਉਂਦੇ ਆ ਵਾਹਿਗੁਰੂ ਜੀ ਦੇ ਨਾਮ ਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਕਮਾਈ ਕਰਨ ਵਾਸਤੇ ਆਉਂਦੇ। ਬਾਜ਼ਾਰ ਜਿਹੜਾ ਸ੍ਰਿਸ਼ਟੀ ਦਾ ਹੈ, ਇੱਥੇ ਸ਼ੁਭ ਗੁਣ, ਦੁਨੀਆ ਦੀ ਸੇਵਾ, ਅਕਾਲ ਪੁਰਖ ਨੂੰ ਸਾਰੇ ਪਾਸੇ ਤੱਕ ਕੇ ਸੇਵਾ ਕਰਨੀ, ਪਰਉਪਕਾਰ ਕਰਨੇ, ਨੇਕੀ ਕਮਾਉਣੀ, ਮਹਾਰਾਜ ਦਾ ਨਾਮ ਜਪਣਾ, ਨਾਮ ਦੀ ਕਮਾਈ ਕਰਨੀ, ਅਕਾਲ ਪੁਰਖ ਵਾਹਿਗੁਰੂ ਜੀ ਨਾਲ ਅਭੇਦ ਹੋਣਾ, ਇਹ ਖਾਲਸਾ ਜੀ ਸੌਦਾ ਮਿਲਦਾ। ਤੇ ਜਿਹੜੀ ਸਵਾਸ ਹਨ ਉਹ ਸਾਡੇ ਪੈਸੇ ਹਨ, ਪੂੰਜੀ ਹੈ। ਤੇ ਅਸੀਂ ਉਹ ਪੂੰਜੀ ਖਾਲਸਾ ਜੀ ਵਿਅਰਥ ਗਵਾ ਰਹੇ ਹਾਂ ਆਪਣੇ ਟੱਬਰਾਂ ਦੇ ਕੰਮਕਾਜ ਕਰਨ 'ਚ, ਹਰ ਪ੍ਰਕਾਰ ਦੇ ਪੁੱਠੇ ਸਿੱਧੇ ਕੰਮਾਂ ਦੇ ਵਿੱਚ, ਆਪਣੇ ਐਸ਼ੋ ਆਰਾਮ ਦੇ ਵਿੱਚ। ਸਾਨੂੰ ਉਹ ਸੋਝੀ ਨਹੀਂ ਕਿ ਸਾਨੂੰ ਇੱਕ ਦਿਨ ਉਹ ਵਾਹਿਗੁਰੂ ਜੀ ਨੇ ਵਾਪਸ ਬੁਲਾਉਣਾ ਹੈ। ਉਹਨਾਂ ਨੇ ਫਿਰ ਪੁੱਛਣਾ, ਲਿਆ ਭਾਈ ਜਿਹੜੇ ਸਵਾਸੇ ਦਿੱਤੇ ਸੀ ਕਿੰਨੇ ਸਫਲ ਕਰਕੇ ਆਇਆ? ਤੇ ਖਾਲਸਾ ਜੀ, ਜਦੋਂ ਸਾਡਾ ਹਿਸਾਬ ਕਿਤਾਬ ਹੋਣਾ, ਸਵਾਸਾ ਕੋਈ ਵੀ ਸਫਲ ਨਹੀਂ ਹੋਇਆ ਹੋਣਾ, ਸਾਰੇ ਵਿਅਰਥ ਗਏ ਹੋਣੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਕਰਮਾਂ ਉੱਪਰ ਨਿਬੇੜ ਕਰਦੇ। ਫਿਰ ਖਾਲਸਾ ਜੀ, ਜੇ ਸ਼ੁਭ ਗੁਣ ਕੋਈ ਨਾ ਹੋਇਆ ਤੇ ਘੋਰ ਨਰਕ ਤਿਆਰ ਹੈ ਜਿੱਥੇ ਵਾਹਿਗੁਰੂ ਜੀ ਪਾ ਦਿੰਦੇ। ਕਿਉਂਕਿ ਜੇ ਕੋਈ ਭਾਈ ਗੁਰੂ ਕਿਸੇ ਦੇ ਉੱਤੇ ਭਰੋਸਾ ਕਰਕੇ, ਜਿਵੇਂ ਅਕਾਲ ਪੁਰਖ ਨੇ ਸਾਡੇ ਤੇ ਭਰੋਸਾ ਕੀਤਾ ਹੈ, ਕਿਉਂਕਿ ਅਸੀਂ ਮਾਂ ਦੇ ਪੇਟ ਵਿੱਚ ਕਈ ਉਹਦੇ ਨਾਲ ਦਾਅਵੇ ਕੀਤੇ, ਕਈ ਵਾਅਦੇ ਕੀਤੇ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਸਾਨੂੰ ਇੱਥੋਂ ਕੱਢ। ਤੇ ਖਾਲਸਾ ਜੀ, ਵਾਹਿਗੁਰੂ ਜੀ ਨੇ ਜਦੋਂ ਧਰਤੀ ਤੇ ਭੇਜ ਦਿੱਤਾ ਤੇ ਵਾਅਦਾ ਇੱਕ ਨਾ ਕਮਾਇਆ। ਜਿਵੇਂ ਦੁਨੀਆ ਦੇ ਵਿੱਚ ਇੱਕ ਗੱਲ ਪ੍ਰਚਲਿਤ ਹੈ, ਜੇ ਕੋਈ ਬੰਦਾ ਆਪਣੇ ਜ਼ਬਾਨ ਤੋਂ ਮੁੱਕਰ ਜਾਵੇ ਨਾ, ਤੇ ਉਹਨੂੰ ਖਾਲਸਾ ਜੀ ਦੱਲਾ ਕਿਹਾ ਜਾਂਦਾ ਹੈ, ਉਹਨੂੰ ਮਾੜਾ ਬੰਦਾ ਮੰਨਿਆ ਜਾਂਦਾ, ਜਿਹਦੀ ਜ਼ਬਾਨ ਨਹੀਂ ਉਹਦਾ ਕੱਖ ਵੀ ਨਹੀਂ। ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਕਮਲਾਂ ਵਿੱਚ ਇਹ ਬੇਨਤੀਆਂ ਕਰਕੇ ਆਏ ਕਿ ਵਾਹਿਗੁਰੂ ਜੀ ਨਾਮ ਜਪਾਂਗੇ, ਢਾਈ ਘੰਟੇ ਦਾ ਸਿਮਰਨ ਤੈਨੂੰ ਦੇਵਾਂਗੇ, ਢਾਈ ਘੰਟੇ ਸਤਿਗੁਰੂ ਜੀ ਸਮੇਂ ਵਿੱਚੋਂ ਤੈਨੂੰ ਦੇਵਾਂਗੇ, ਕਿਰਤ ਕਮਾਈ ਵਿੱਚੋਂ ਤੈਨੂੰ ਦਸਵੰਧ ਦੇਵਾਂਗੇ। ਜਿਹੜਾ ਖਾਲਸਾ ਜੀ ਦਿੰਦਾ ਹੈ ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਿਵਾਜਦੇ, ਗੁਰੂ ਗਰੀਬ ਨਵਾਜ। ਖਾਲਸਾ ਜੀ, ਜੇ ਉਹਦੀ ਬੰਦਗੀ ਪੂਰੀ ਨਹੀਂ ਹੁੰਦੀ, ਉਹਦੇ ਅੰਦਰ ਉਹ ਉੱਥੋਂ ਤੱਕ ਉਹਦੀ ਸੁਰਤ ਬਿਰਤ ਨਹੀਂ ਪਹੁੰਚਦੀ, ਵਾਹਿਗੁਰੂ ਜੀ ਫਿਰ ਇੱਕ ਜਨਮ ਦਿੰਦੇ। ਫਿਰ ਖਾਲਸਾ ਜੀ ਉਹ ਨੇਕੀ ਕਮਾ ਕੇ ਸਿੱਖਾਂ ਦੇ ਘਰ ਨਾਮ ਜਪਣ ਆਉਂਦਾ ਹੈ। ਐਵੇਂ ਖਾਲਸਾ ਜੀ ਮਹਾਂਪੁਰਸ਼ ਬਣਿਆ ਕਰਦੇ, ਕਈ ਕਈ ਜਨਮ ਧਾਰ ਕੇ ਧਰਤੀ ਦੇ ਉੱਤੇ ਨਾਮ ਜਪਦੇ, ਨਾਮ ਦੀ ਕਮਾਈ ਕਰਦੇ, ਸੇਵਾ ਕਰਦੇ ਸਤਿਗੁਰਾਂ ਦੀ। ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਾਤਸ਼ਾਹ ਜੀ ਖੁਸ਼ ਹੋ ਕੇ ਉਹਨਾਂ ਨੂੰ ਵਾਰ-ਵਾਰ ਜਨਮ ਦਿੰਦੇ। ਫਿਰ ਖਾਲਸਾ ਜੀ ਉਹ ਸਿੱਖ ਤੋਂ ਗੁਰਸਿੱਖ, ਗੁਰਸਿੱਖ ਤੋਂ ਸਾਧ, ਸਾਧ ਤੋਂ ਸੰਤ, ਸੰਤ ਤੋਂ ਬ੍ਰਹਮ ਗਿਆਨੀ ਤੇ ਬ੍ਰਹਮ ਗਿਆਨੀ ਤੋਂ ਪਰਮੇਸ਼ਰ ਦਾ ਰੂਪ ਹੀ ਹੋ ਜਾਂਦੇ। ਸੋ ਏਦਾਂ ਗੁਰਮੁਖ ਵਿਚਰਦੇ। ਸੋ ਖਾਲਸਾ ਜੀ, ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਪੂੰਜੀ ਨੂੰ ਸਾਂਭੀਏ, ਇਹ ਸਵਾਸਾਂ ਨੂੰ ਸਾਂਭੀਏ। ਦਿਨੇ ਸਾਰਾ ਦਿਨ ਕੰਮ ਕਰਕੇ ਵਿਅਰਥ ਚਲੇ ਜਾਂਦੇ, ਗੱਲਾਂ ਬਾਤਾਂ ਕਰਕੇ ਰਾਤ ਨੂੰ ਸੁੱਤਿਆਂ ਵਿਅਰਥ ਜਾ ਰਹੇ। ਖਾਲਸਾ ਜੀ, ਇਹ ਰੁਕਣੇ ਨਹੀਂ, ਇਹ ਐਵੇਂ ਨਹੀਂ ਰੁਕਣੇ। ਜਿਸ ਦਿਨ ਖਾਲਸਾ ਜੀ ਇਹਦੀ ਗਿਣਤੀ ਮਿੰਤੀ ਮੁੱਕ ਜਾਵੇਗੀ, ਉਸ ਦਿਨ ਇਹਦਾ ਪਤਾ ਵੀ ਨਹੀਂ ਲੱਗਣਾ ਕਿੱਦਣ ਖਤਮ ਹੋ ਗਏ। ਨਾ ਤਾਂ ਦੱਸ ਕੇ ਖਤਮ ਹੁੰਦੇ ਨੇ, ਨਾ ਪਰਮੇਸ਼ਰ ਦੱਸ ਕੇ ਹੀ ਖੜਦਾ। ਸੋ ਭਾਈ ਮੌਤ ਦਾ ਡਰ ਹਰ ਇੱਕ ਮਨੁੱਖ ਤੇ, ਚਾਹੇ ਕੋਈ ਅੱਜ ਜੰਮਿਆ ਤੇ ਚਾਹੇ ਕਿਸੇ ਨੂੰ ਜੰਮਿਆਂ ਨੂੰ ਨੱਬੇ ਸਾਲ ਹੋ ਗਏ, ਸੌ ਸਾਲ ਹੋ ਗਿਆ। ਖਾਲਸਾ ਜੀ, ਮੌਤ ਦਾ ਭੈ, ਮੌਤ ਦਾ ਡਰ ਹਰ ਇੱਕ ਮਨੁੱਖ ਦੇ ਸਿਰ ਤੇ ਹੈ, ਪਰ ਦੁਨੀਆ ਨੂੰ ਚੇਤਾ ਨਹੀਂ, ਮੌਤ ਦੀ ਯਾਦ ਹੀ ਨਹੀਂ ਆਉਂਦੀ। ਬਾਕੀ ਸਾਰੇ ਕੰਮ ਚੇਤੇ ਨੇ ਕਿ ਪਰਸੋਂ ਨੂੰ ਆਹ ਕਰਨਾ, ਇੱਕ ਸਾਲ ਨੂੰ ਆਹ ਕਰਾਂਗੇ, ਛੇਆਂ ਮਹੀਨਿਆਂ ਨੂੰ ਆਹ ਕਰਾਂਗੇ, ਪਰ ਕਿਸੇ ਨੂੰ ਇਹ ਨਹੀਂ ਪਤਾ ਉਹ ਮੌਤ ਵੀ ਸਿਰ ਤੇ ਖੜੀ ਹੱਸਦੀ ਹੈ ਵੀ ਇਹ ਮੂਰਖ ਨੂੰ ਇਹ ਨਹੀਂ ਪਤਾ ਮੈਂ ਇਹਨੂੰ ਕਦੋਂ ਚੰਬੜ ਜਾਣਾ, ਇਹ ਸਾਲ ਦੋ ਦੋ ਸਾਲਾਂ ਦੀਆਂ ਪਲੈਨਿੰਗਾਂ ਕਰਕੇ ਬੈਠਾ। ਸੋ ਖਾਲਸਾ ਜੀ, ਜ਼ਿੰਦਗੀ ਨੂੰ ਏਦਾਂ ਜੀਓ ਵੀ ਭਾਈ ਆਹ ਜਿਹੜਾ ਦਿਨ ਹੈ ਇਹ ਮੇਰਾ ਅੱਜ ਦਾ ਹੀ ਹੈ। ਜਿੱਦਾਂ ਕਈ ਮੂਰਖ ਕਹਿੰਦੇ ਨੇ ਨਾ ਮਨ ਪਿੱਛੇ ਲੱਗੇ ਵੀ ਜ਼ਿੰਦਗੀ ਏਦਾਂ ਜੀਓ ਵੀ ਆਹ ਜਿਹੜਾ ਦਿਨ ਤੁਹਾਡਾ ਆਖਰੀ ਆ, ਨਜ਼ਾਰੇ ਲਓ, ਸ਼ਰਾਬਾਂ ਪੀਓ, ਨਸ਼ੇ ਕਰੋ, ਐਸ਼ਾਂ ਉਡਾਓ, ਹਰ ਥਾਂ ਘੁੰਮੋ, ਜ਼ਿੰਦਗੀ ਕਿਹੜੀ ਦੁਬਾਰਾ ਮਿਲਣੀ ਹੈ। ਇੰਨਾ ਉਹਨਾਂ ਨੂੰ ਪਤਾ ਹੈ ਵੀ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ ਇਹ ਵਾਲੀ, ਪਰ ਉਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਇਹ ਜ਼ਿੰਦਗੀ ਦੇ ਵਿੱਚ ਨਾਮ ਜਪਣਾ ਅਤਿ ਜ਼ਰੂਰੀ ਹੈ। ਜੇ ਨਾਮ ਜਪ ਲਾਂਗੇ ਫਿਰ ਭਲਾ ਹੋ ਜਾਏਗਾ, ਨਹੀਂ ਤੇ ਖਾਲਸਾ ਜੀ ਨਰਕਾਂ ਦੇ ਘੋਰ ਨਰਕਾਂ ਵਿੱਚ ਪਏ ਹੋਵਾਂਗੇ, ਕੋਈ ਪੁਕਾਰ ਵੀ ਨਹੀਂ ਸੁਣੇਗਾ। ਸਤਿਗੁਰ ਬਾਣੀ ਵਿੱਚ ਕਹਿੰਦੇ ਨੇ ਇੱਕ ਹੈ ਨਰਕ, ਇੱਕ ਹੈ ਘੋਰ ਨਰਕ। ਜਿਹੜਾ ਖਾਲਸਾ ਜੀ ਨਰਕ ਹੈ, ਉਥੋਂ ਤੇ ਕਦੇ ਨਾ ਕਦੇ ਬੰਦਾ ਕੋਈ ਅਰਦਾਸਾਂ ਬੇਨਤੀਆਂ ਆਤਮਾ ਰੂਹ ਕਰੇ ਜਾਂ ਕੋਈ ਪੁਰਬਲਾ ਕਰਮ ਜਾਗ ਜੇ ਤੇ ਉੱਥੋਂ ਕੱਢਿਆ ਜਾਂਦਾ। ਪਰ ਮਹਾਰਾਜ ਦੀ ਬਾਣੀ ਵਿੱਚ ਘੋਰ ਨਰਕ ਦੀ ਵੀ ਗੱਲ ਕੀਤੀ ਹੈ, ਜਿੱਥੇ ਖਾਲਸਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੱਥੇ ਉਹ ਤਪਾ ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਨਾਲ ਈਰਖਾ ਕਰਦਾ ਸੀ, ਉੱਥੇ ਸ਼ਬਦ ਆਉਂਦਾ ਕਿ ਮਹਾਰਾਜ ਕਹਿੰਦੇ ਇਹਨਾਂ ਨੂੰ ਉੱਥੇ, ਇਹ ਤਪੇ ਨੂੰ ਉੱਥੇ ਪਾਓ ਜਿੱਥੇ ਘੋਰ ਅੰਧਿਆਰ ਘੋਰ ਨਰਕ ਹੈ, ਜਿੱਥੇ ਇਹਦੀ ਕੋਈ ਪੁਕਾਰ ਨਾ ਸੁਣ ਸਕੇ। ਇਹੋ ਜਿਹਾ ਘੋਰ ਨਰਕ ਵੀ ਹੈ ਖਾਲਸਾ ਜੀ ਜਿੱਥੇ ਕਿਸੇ ਦੀ ਆਵਾਜ਼ ਵੀ ਨਹੀਂ ਸੁਣਦਾ ਕੋਈ, ਉਹਦੀਆਂ ਚੀਕਾਂ ਵੀ ਨਹੀਂ ਸੁਣੀਆਂ ਜਾਂਦੀਆਂ। ਸੋ ਖਾਲਸਾ ਜੀ ਆਪਾਂ ਮਹਾਰਾਜ ਦੇ ਨਾਮ ਦੀ ਕਮਾਈ ਕਰੀਏ, ਬਹੁਤੀ ਨਹੀਂ ਕਰ ਸਕਦੇ, ਹੌਲੀ ਹੌਲੀ ਸ਼ੁਰੂ ਕਰੀਏ ਤੇ ਹੌਲੀ ਹੌਲੀ ਖਾਲਸਾ ਜੀ ਇੱਕ ਦਿਨ ਉਹ ਫਲਦੀ ਜਾਵੇਗੀ, ਸਾਡੀ ਸੁਰਤ ਜੁੜਦੀ ਜਾਵੇਗੀ। ਜਿਵੇਂ ਜਿਵੇਂ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਸਾਡੀ ਸੁਰਤ ਜੁੜੇਗੀ, ਤਿਉਂ ਤਿਉਂ ਖਾਲਸਾ ਜੀ ਸਾਨੂੰ ਕਈ ਪ੍ਰਕਾਰ ਦੀਆਂ ਪ੍ਰਾਪਤੀਆਂ ਹੋਣਗੀਆਂ। ਮਹਾਰਾਜ ਦੀ ਕਿਰਪਾ ਨਾਲ ਜਿਸ ਵਿੱਚ ਜਿਸ ਵੇਲੇ ਖਾਲਸਾ ਜੀ ਸੁਰਤ ਜੁੜ ਪੈਂਦੀ ਹੈ ਨਾ, ਤੇ ਫਿਰ ਉਸ ਵੇਲੇ ਸਰੀਰ ਦੀ ਅਵਸਥਾ ਤੁਰਨ ਲੱਗ ਪੈਂਦੀ ਹੈ। ਉਸ ਵੇਲੇ ਸਰੀਰ ਦੇ ਵਿੱਚ ਸੁੱਤੀਆਂ ਹੋਈਆਂ ਸ਼ਕਤੀਆਂ ਜਾਗਣ ਲੱਗ ਪੈਂਦੀਆਂ। ਬੇਅੰਤ ਸ਼ਕਤੀਆਂ ਨੇ ਜਿਹੜੀਆਂ ਇਸੇ ਸਰੀਰ ਵਿੱਚ ਹਨ। ਬਹੁਤ ਸ਼ਕਤੀਆਂ ਦਾ ਮਾਲਕ ਹੈ ਖਾਲਸਾ ਜੀ ਇਹ ਸਰੀਰ, ਕਿਉਂਕਿ ਇਹਦੇ ਵਿੱਚ ਜਿਹੜੀ ਆਤਮਾ ਹੈ ਉਹ ਵਾਹਿਗੁਰੂ ਜੀ ਦੀ ਅੰਸ਼ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਅੰਸ਼ ਬੰਸ਼ ਹੈ। ਇਸੇ ਕਰਕੇ ਜੋ ਰੱਬ ਅਕਾਲ ਪੁਰਖ ਵਿੱਚ ਹੈ ਉਹੀ ਖਾਲਸਾ ਜੀ ਤੁਹਾਡੇ ਸਰੀਰ ਵਿੱਚ ਹੈ। ਪਰ ਅਸੀਂ ਮੈਲ ਨਾਲ ਉਹ ਚੀਜ਼ ਨੂੰ ਇੰਨਾ ਕੁ ਗੰਦਾ ਕੀਤਾ ਹੋਇਆ, ਮੈਲਾ ਕਰ ਲਿਆ ਖਾਲਸਾ ਜੀ ਕਿ ਉਹ ਹੁਣ ਵਰਤਣ ਦੇ ਯੋਗ ਨਹੀਂ, ਤੇ ਨਾਮ ਦੀ ਕਮਾਈ ਤੋਂ ਬਿਨਾਂ ਉਹ ਸ਼ੁੱਧ ਨਹੀਂ ਹੋ ਸਕਦੀ। ਜਿਵੇਂ ਖਾਲਸਾ ਜੀ ਪੁਰਾਤਨ ਲੋਕੀ, ਪੁਰਾਣੇ ਲੋਕ ਸਨ ਜਿਹੜੇ, ਉਹ ਕੋਈ ਨਾਲਾ ਵਗਦਾ ਸੀ ਜਾਂ ਕੋਈ ਆੜ ਵਗਦੀ ਸੀ, ਉੱਥੋਂ ਜਲ ਛਕ ਲੈਂਦੇ ਸੀ ਪੀਣ ਵਾਸਤੇ, ਜਲ ਨੂੰ ਛਕ ਲੈਂਦੇ ਸੀ, ਜਾਂ ਕੋਈ ਨਹਿਰ ਵਗਣੀ ਇੱਦਾਂ, ਜਾਂ ਕੋਈ ਨਾਲਾ ਵਗਦਾ ਹੋਣਾ, ਪਾਣੀ ਉਹ 'ਚ ਸਾਫ਼ ਹੁੰਦੇ ਸੀ, ਛਕ ਲੈਂਦੇ ਸੀ। ਤੇ ਖਾਲਸਾ ਜੀ ਉਹ ਪਾਣੀ ਨੂੰ ਛਕਣ ਨਾਲ ਪਿਆਸ ਬੁਝ ਜਾਂਦੀ ਸੀ। ਤੇ ਅੱਜ ਕੱਲ੍ਹ ਵੇਖੋ ਉਹੀ ਜਲ ਆ ਜਿਹੜਾ ਬਹੁਤ ਗੰਦਾ ਹੋਇਆ, ਵੇਖਣ ਨੂੰ ਚਿੱਤ ਨਹੀਂ ਕਰਦਾ, ਵੇਖਣ ਨੂੰ ਜੀਅ ਨਹੀਂ ਕਰਦਾ ਉਹ ਪਾਣੀ ਵੱਲ। ਪੀਣਾ ਤਾਂ ਕਿਹਨੇ ਹੈ ਆੜਾਂ ਦਾ ਪਾਣੀ ਜਾਂ ਨਾਲਿਆਂ ਦਾ ਜਾਂ ਨਹਿਰਾਂ ਦਾ ਪਾਣੀ ਕਿਹਨੇ ਪੀਣਾ? ਉਦੋਂ ਕੱਪੜੇ ਵੀ ਲੋਕ ਉੱਥੇ ਧੋਂਦੇ, ਇਸ਼ਨਾਨ ਪਾਣ ਵੀ ਕਰਦੇ, ਛਕ ਵੀ ਲੈਂਦੇ ਸੀ।
ਤੇ ਖਾਲਸਾ ਜੀ ਹੁਣ ਉਹ ਨਹਿਰਾਂ ਦਾ ਜਲ ਗੰਦਾ ਹੋਇਆ ਹੋਇਆ, ਕੋਈ ਛਕ ਕੇ ਰਾਜੀ ਨਹੀਂ। ਸੋ ਇਸੇ ਪ੍ਰਕਾਰ ਹੀ ਇਹ ਸਾਡੀ ਆਤਮਾ ਹੈ, ਜਿਸ ਵੇਲੇ ਇਹ ਨਿਰਮਲ ਹੁੰਦੀ ਹੈ ਉਸ ਉਸ ਵੇਲੇ ਖਾਲਸਾ ਜੀ ਇਹ ਕਈ ਕੰਮੇ ਆਉਂਦੀ ਹੈ, ਸੁਰਤ ਜੁੜਦੀ ਹੈ, ਸ਼ੁਭ ਗੁਣ ਆਉਂਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਦਾ ਬੈਰਾਗ ਹਿਰਦੇ ਵਿੱਚ ਆਉਂਦਾ ਹੈ, ਪ੍ਰੀਤੀ ਆਉਂਦੀ ਹੈ। ਸੋ ਕਈ ਪ੍ਰਕਾਰ ਦੇ ਸ਼ੁਭ ਗੁਣ ਜਦੋਂ ਇਹ ਸਾਫ਼ ਹੁੰਦੀ ਹੈ ਉਹਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਤੇ ਆਪਣੇ ਆਪ ਸ਼ਕਤੀਆਂ ਤੁਰ ਪੈਂਦੀਆਂ, ਰਿੱਧੀਆਂ ਸਿੱਧੀਆਂ ਖਾਲਸਾ ਜੀ ਚਰਨਾਂ ਵਿੱਚ ਖੜ ਜਾਂਦੀਆਂ ਉਸ ਮਨੁੱਖ ਦੇ ਜਿਹੜਾ ਨਾਮ ਜਪਦਾ। ਤੇ ਖਾਲਸਾ ਜੀ ਜਿਸ ਵੇਲੇ ਹੁਣ ਇਹ ਸਾਡੀ ਗੰਦੀ ਹੋਈ ਰੂਹ ਹੈ, ਗੰਦਿਆਂ ਨਾਲਿਆਂ ਤੇ ਗੰਦੀਆਂ ਨਹਿਰਾਂ ਦੀ ਤਰ੍ਹਾਂ ਇਹਦੇ ਵੱਲ ਕੋਈ ਤੱਕ ਕੇ ਰਾਜੀ ਨਹੀਂ। ਇਸੇ ਕਰਕੇ ਸਾਡੇ ਉੱਤੇ ਸਤਿਗੁਰੂ ਦੀ ਕੋਈ ਵੱਡੀ ਖੁਸ਼ੀ ਨਹੀਂ। ਮਹਾਰਾਜ ਉਹ ਤੇ ਬਹੁਤ ਖੁਸ਼ ਹੁੰਦੇ ਖਾਲਸਾ ਜੀ ਜਿਹੜਾ ਮਹਾਰਾਜ ਦਾ ਨਾਮ ਜਪਦਾ, ਬਾਣੀ ਬਾਣੇ ਦਾ ਧਾਰਨੀ ਹੋਵੇ, ਸਤਿਗੁਰ ਦਾ ਹੁਕਮ ਕਮਾਉਂਦਾ ਹੋਵੇ, ਸਤਿਗੁਰੂ ਜੀ ਨੇ ਜੋ ਆਖਿਆ ਉਹੀ ਕਮਾਉਂਦਾ ਹੋਵੇ, ਆਪਣੇ ਮਨ ਪਿੱਛੇ ਲੱਗ ਕੇ ਮਨ ਮਨਮੁਖ ਨਾ ਬਣਿਆ ਹੋਵੇ, ਮੂਰਖਤਾਈ ਨਾ ਕਰਦਾ ਹੋਵੇ, ਉਹ ਤੇ ਕਲਗੀਧਰ ਸੁਆਮੀ ਦੀ ਬੜੀ ਕਿਰਪਾ। ਅਸੀਂ ਕੰਮ ਕਾਜ ਕਰਦੇ ਹਾਂ, ਕੰਮਾਂ ਕਾਜਾਂ ਕਰਨ ਵਾਲੇ। ਹੁਣ ਕਈ ਇੱਥੇ ਇਹ ਕਹਿੰਦੇ ਆ ਬਾਬਾ ਜੀ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ। ਦੇਖੋ ਜੀ, ਮੂੰਹ ਨਾਲ ਤੇ ਬੰਦਾ ਕੋਈ ਕੰਮ ਨਹੀਂ ਕਰਦਾ। ਹਾਂ, ਕੋਈ ਕਿਰਤ ਇਹੋ ਜਿਹੀ ਹੋਊਗੀ ਜਿੱਥੇ ਸਾਰਾ ਦਿਨ ਬੋਲਣਾ ਪੈਂਦਾ ਹੋਵੇਗਾ, ਨਹੀਂ ਤੇ ਖਾਲਸਾ ਜੀ ਬਹੁਤੀਆਂ ਕਿਰਤ ਤੇ ਇਹੋ ਜਿਹੀਆਂ ਨੇ ਜਿਹੜੇ ਸਿਰਫ ਹੱਥਾਂ ਨਾਲ ਕੰਮ ਕਰਨਾ ਜਾਂ ਅੱਖਾਂ ਨਾਲ ਵੇਖਣਾ। ਮੁੱਖ ਤਾਂ ਵਿਹਲਾ। ਕੀ ਅਸੀਂ ਮੁਖੋਂ ਵਾਹਿਗੁਰੂ ਵਾਹਿਗੁਰੂ ਨਹੀਂ ਬੋਲ ਸਕਦੇ? ਜੇ ਬੋਲਦੇ ਰਵਾਂਗੇ ਖਾਲਸਾ ਜੀ ਉਹਦਾ ਵੱਧ ਫਲ ਮਿਲੇਗਾ, ਨਾਲੇ ਕਿਰਤ ਕਰਾਂਗੇ ਨਾਲੇ ਫਲ ਛਕਾਂਗੇ। ਤੇ ਪਰ ਕੀ ਹੈ, ਪਰ ਖਾਲਸਾ ਜੀ ਕਿਰਤ ਕਰਦੇ ਕਰਦੇ ਗੱਲਾਂ ਹੋ ਜਾਂਦੀਆਂ, ਚੁਗਲੀਆਂ ਹੋ ਜਾਂਦੀਆਂ, ਸੌ ਪ੍ਰਕਾਰ ਦੇ ਖਾਲਸਾ ਜੀ ਤਾਨੇ ਮਿਹਣੇ ਹੋ ਜਾਂਦੇ, ਪਰ ਵਾਹਿਗੁਰੂ ਦਾ ਨਾਮ ਨਹੀਂ ਮੁਖੋਂ ਨਿਕਲਦਾ। ਕਿਉਂਕਿ ਆਖਣ ਔਖਾ ਸਾਚਾ ਨਾਉ, ਇਹ ਸੱਚਾ ਨਾਂ ਬਹੁਤ ਔਖਾ ਲੈਣਾ। ਇਹ ਜਿਹਦੇ ਕਰਮਾਂ ਵਿੱਚ ਹੋਵੇ, ਜਿਹਦੇ ਕਰਮ ਚੰਗੇ ਹੋਣ ਖਾਲਸਾ ਜੀ, ਉਹਨੂੰ ਹੀ ਇਹ ਪ੍ਰਾਪਤ ਹੁੰਦਾ ਹੈ, ਦੂਸਰੇ ਨੂੰ ਪ੍ਰਾਪਤ ਨਹੀਂ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਹੀ ਕਿਰਪਾ ਕਰਨ ਤੇ ਅਸੀਂ ਨਾਮ ਨਾਲ ਜੁੜੀਏ, ਬਾਣੀ ਨਾਲ ਜੁੜੀਏ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ। ਜੇ ਮਹਾਰਾਜ ਦੀ ਬਾਣੀ ਨਾਲ ਜੁੜਾਂਗੇ ਖਾਲਸਾ ਜੀ, ਫਿਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸੋਝੀ ਬਖਸ਼ਣਗੇ, ਸਾਨੂੰ ਮੱਤ ਆਵੇਗੀ, ਸਾਡੇ ਹਿਰਦੇ ਵਿੱਚ ਪ੍ਰੇਮ ਪੈਦਾ ਹੋਵੇਗਾ, ਬੈਰਾਗ ਪੈਦਾ ਹੋਵੇਗਾ, ਸੋ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੋਵੇਗੀ। ਤੇ ਜੇ ਖਾਲਸਾ ਜੀ ਮਹਾਰਾਜ ਦਾ ਨਾਮ ਹੀ ਨਹੀਂ ਜਪਿਆ, ਫਿਰ ਕੀ ਹੈ ਭਾਈ, ਫਿਰ ਸੌ ਸਾਲ ਨੂੰ ਵੀ ਤੇ ਮਰਨਾ ਹੀ ਹੈ, ਆਪ ਹੀ ਕੁਝ ਖਾ ਕੇ ਮਰ ਜਾਣਾ ਚਾਹੀਦਾ। ਕਿਉਂਕਿ ਜੇ ਵਾਹਿਗੁਰੂ ਜੀ ਦੀ ਯਾਦ ਨਹੀਂ ਹਿਰਦੇ ਵਿੱਚ, ਤੇ ਖਾਲਸਾ ਜੀ ਉਹ ਮਸਾਣਾ ਤੋਂ ਘੱਟ ਨਹੀਂ ਸਰੀਰ। ਸੋ ਇਸੇ ਪ੍ਰਕਾਰ ਮਹਾਰਾਜ ਕੋਲੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਯਾਦ ਮੰਗੀਏ, ਮਹਾਰਾਜ ਦਾ ਪ੍ਰੇਮ ਮੰਗੀਏ, ਸਤਿਗੁਰੂ ਜੀ ਦੀ ਬਾਣੀ ਜਪਣ ਦਾ ਬਲ ਬਖਸ਼ ਮੰਗੀਏ, ਅੰਮ੍ਰਿਤ ਵੇਲਾ ਮੰਗੀਏ, ਗੁਰਸਿੱਖੀ ਮੰਗੀਏ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਦੇਣਗੇ। ਇਹ ਸੰਸਾਰ ਪਿੱਛੋਂ ਮਨ ਨੂੰ ਪੱਟ ਕੇ ਨਿਰੰਕਾਰ ਅਕਾਲ ਪੁਰਖ ਵੱਲ ਵਾਹਿਗੁਰੂ ਵੱਲ ਲਾਈਏ।
ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਵੱਲ ਲਾਉਣ ਨਾਲ ਖਾਲਸਾ ਜੀ ਸਰੀਰ ਤੁਰਦਾ ਹੈ, ਸੁਰਤ ਬਿਰਤ ਤੁਰਦੀ ਹੈ। ਜੇ ਅਸੀਂ ਸੰਸਾਰ ਵੱਲ ਲਾਵਾਂਗੇ ਤੇ ਨਾ ਤਾਂ ਕੋਈ ਨੇਕੀ ਅੰਦਰ ਆਉਣੀ ਹੈ, ਨਾ ਕੋਈ ਸ਼ੁਭ ਗੁਣ ਆਉਣਾ ਹੈ, ਤੇ ਫਿਰ ਖਾਲਸਾ ਜੀ ਚੁਰਾਸੀ ਲੱਖ ਜੂਨ ਦੇ ਚੱਕਰ ਵਿੱਚ ਪੈ ਜਾਵਾਂਗੇ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮੌਜ ਹੈ, ਸਾਨੂੰ ਕੱਢਦੇ ਕਿ ਨਹੀਂ ਕੱਢਦੇ, ਫਿਰ ਉਹਨਾਂ ਦੇ ਹੱਥ ਹੈ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਸਥਾਨੇ ਤੇ ਵੱਡੀਆਂ ਵੱਡੀਆਂ ਖੇਡਾਂ ਹੁੰਦੀਆਂ। ਆਓ ਸਰਵਣ ਕਰੀਏ ਜਿਹੜੀ ਖਾਲਸਾ ਜੀ ਅੱਜ ਦੀ ਹੱਡ ਬੀਤੀ ਆਈ ਹੈ ਵੀ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ ਦੇ ਸਥਾਨੇ ਦੀ ਹੈ। ਸੋ ਇੱਕ ਗੁਰਮੁਖ ਵੀਰ ਨੇ ਸੁਣਾਉਣਾ ਕੀਤਾ ਕਿ ਮੈਂ ਕਦੀ ਵੀ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਨਹੀਂ ਸੀ ਗਿਆ, ਮੈਂ ਕਦੇ ਦਰਸ਼ਨ ਨਹੀਂ ਕੀਤੇ, ਕਦੇ ਇੰਨਾ ਸੁਣਿਆ ਸੀ ਵੀ ਉੱਥੇ ਗੱਡੀਆਂ ਖੜ੍ਹ ਕੇ ਜਾਂਦੀਆਂ, ਵੀ ਉਹਦੇ ਬਾਹਰ ਹੀ ਸਿੰਘ ਜਿੱਦਾਂ ਸੇਵਾ ਖਾਲਸਾ ਜੀ ਬਾਹਰ ਹੀ ਸਿੰਘ ਇਕੱਠੀ ਕਰਦੇ, ਗੱਡੀਆਂ ਲਾਗੋਂ ਲੰਘਦੀਆਂ, ਖਲੋ ਖਲੋ ਕੇ ਜਾਂਦੀਆਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ। ਸੋ ਉਹ ਗੁਰਮੁਖ ਪਿਆਰਾ ਕਹਿੰਦਾ ਵੀ ਮੈਂ ਕਦੀ ਨਹੀਂ ਗਿਆ ਉਸ ਸਥਾਨ ਤੇ, ਤੇ ਮੇਰਾ ਵੀ ਕੋਈ ਕੰਮ ਇੰਨਾ ਵਧੀਆ ਨਹੀਂ ਸੀ, ਮਾੜਾ ਮੋਟਾ ਜਿਹਾ ਕੰਮ ਕਰਦਾ ਸਾਂ, ਇਲੈਕਟ੍ ਇਲੈਕਟ੍ਰੀਸ਼ਨ ਸੀ, ਥੋੜ੍ਹਾ ਬਹੁਤਾ ਕੰਮ ਚੱਲਦਾ ਸੀ, ਰੋਟੀ ਪਾਣੀ ਚੱਲਦਾ ਸੀ ਘਰੇ, ਪਰ ਕਈ ਕਈ ਦਿਨ ਕੰਮ ਨਹੀਂ ਸੀ ਆਉਂਦਾ, ਫਿਰ ਦਿੱਕਤ ਆ ਜਾਂਦੀ ਸੀ। ਮਹੀਨੇ ਵਿੱਚ ਚਾਰ ਪੰਜ ਸੱਤ ਦਿਨ ਕੰਮ ਆਉਣਾ, ਬਾਅਦ 'ਚ ਬਾਕੀ ਦਿਨ ਵਿਹਲੇ ਰਹਿਣਾ, ਤੇ ਦੁਕਾਨ ਦਾ ਮਸਾਂ ਹੀ ਕਿਰਾਇਆ ਨਿਕਲਦਾ ਸੀ, ਬੜਾ ਦੁਖੀ ਸਾਂ। ਤੇ ਕਹਿੰਦੇ ਮੈਨੂੰ ਬਾਬਾ ਨੋਧ ਸਿੰਘ ਸਾਹਿਬ ਬਾਰੇ ਕੋਈ ਗਿਆਤ ਨਹੀਂ ਤੇ ਕੋਈ ਪਤਾ ਨਹੀਂ ਵੀ ਉਹਨਾਂ ਦਾ ਸਥਾਨ ਕਿੱਥੇ ਹੈ, ਜਾਂ ਬਾਬਾ ਨੋਧ ਸਿੰਘ ਸਾਹਿਬ ਕੌਣ ਨੇ, ਜਾਂ ਬਾਬਾ ਨੋਧ ਸਿੰਘ ਸਾਹਿਬ ਜੀ ਉਹਨਾਂ ਨੇ ਕੀ ਕੀਤਾ ਹੈ, ਕਿਸੇ ਪ੍ਰਕਾਰ ਕੋਈ ਵੀ ਸੋਝੀ ਨਹੀਂ ਸੀ। ਉਹ ਵੀਰ ਕਹਿੰਦਾ ਕਹਿੰਦਾ ਵੀ ਮੈਂ ਜਦੋਂ ਕੰਮ ਤੋਂ ਬੜਾ ਦੁਖੀ ਹੋਣ ਲੱਗ ਪਿਆ, ਕੰਮ ਮੇਰਾ ਕੋਈ ਚੱਲਦਾ ਨਹੀਂ। ਅੱਜ ਵੀ ਖਾਲਸਾ ਜੀ ਕਈ ਇਹੋ ਜਿਹੇ ਹੈ ਨੇ ਜਿਨ੍ਹਾਂ ਨੂੰ ਬਾਬਾ ਨੋਧ ਸਿੰਘ ਸਾਹਿਬ ਜੀ ਬਾਰੇ ਪਤਾ ਨਹੀਂ। ਸੋ ਆਪਾਂ ਵਿਸਥਾਰ ਜੀ ਦੱਸਦੇ ਆ ਕਿ ਬਾਬਾ ਨੋਧ ਸਿੰਘ ਸਾਹਿਬ ਜੀ ਸਨ ਜਿਹੜੇ, ਉਹ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਾਸੀ ਦੇ ਪੁੱਤਰ ਸਨ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਵੱਡੇ ਸਨ। ਬਾਬਾ ਨੋਧ ਸਿੰਘ ਸਾਹਿਬ ਜੀ ਦੀ ਉਮਰ ਜਿਹੜੀ ਸੀ ਉਹ ਅਠਾਨਵੇਂ ਸਾਲ ਸੀ। ਤੇ ਜਿਸ ਵੇਲੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੇ ਦਰਬਾਰ ਸਾਹਿਬ ਦੇ ਸਰੋਵਰ ਦੀ ਪਵਿੱਤਰਤਾ ਰੱਖਣ ਵਾਸਤੇ ਜੰਗ ਕੀਤੀ ਹੈ, ਉਸ ਵਿੱਚ ਮੀਤ ਮੀਤ ਜਥੇਦਾਰ ਬਾਬਾ ਨੋਧ ਸਿੰਘ ਸਾਹਿਬ ਜੀ ਸਨ। ਜਿਸ ਵੇਲੇ ਬਾਬਾ ਦੀਪ ਸਿੰਘ ਸਾਹਿਬ ਜੀ ਉੱਥੋਂ ਚੱਲੇ ਸਨ ਦਮਦਮਾ ਸਾਹਿਬ ਤੋਂ, ਤੇ ਖਾਲਸਾ ਜੀ ਉੱਥੇ ਬਾਬਾ ਦੀਪ ਸਿੰਘ ਕਹਿਣ ਲੱਗੇ, ਬਾਬਾ ਨੋਧ ਸਿੰਘ ਜੀ ਤੁਸੀਂ ਇੱਥੇ ਰਹੋ ਦਮਦਮਾ ਸਾਹਿਬ, ਕਾਰ ਸੇਵਾ ਸੰਭਾਲੋ, ਇੱਥੇ ਦੀ ਸੇਵਾ ਸੰਭਾਲੋ, ਅਸੀਂ ਜਾਂਦੇ ਹਾਂ। ਉਸ ਵੇਲੇ ਬਾਬਾ ਨੋਧ ਸਿੰਘ ਸਾਹਿਬ ਜੀ ਨੇ ਕਹਿਣਾ ਕੀਤਾ ਸੀ ਵੀ ਕੀ ਗੱਲ, ਜੇ ਹੁਣ ਸ਼ਹਾਦਤਾਂ ਦਾ ਸਮਾਂ ਆਇਆ ਤੇ ਮੈਨੂੰ ਇੱਥੇ ਛੱਡਣ ਲੱਗੇ ਜੇ, ਮੈਂ ਨਹੀਂ ਇੱਥੇ ਰਹਿਣਾ, ਮੈਂ ਤੇ ਤੁਹਾਡੇ ਕਦਮ ਨਾਲ ਕਦਮ ਮਿਲਾ ਕੇ ਚੱਲੂੰਗਾ ਤੇ ਮੋਢੇ ਨਾਲ ਮੋਢਾ ਮਿਲਾ ਕੇ ਚੱਲੂੰਗਾ, ਮੈਂ ਨਹੀਂ ਇੱਥੇ ਰਹਿਣਾ, ਮੈਂ ਤੇ ਜੰਗ ਕਰਨ ਜਾਊਂਗਾ। ਖਾਲਸਾ ਜੀ ਉਸ ਵੇਲੇ ਬਾਬਾ ਨੋਧ ਸਿੰਘ ਸਾਹਿਬ ਜੀ ਵੀ ਨਾਲ ਚੱਲੇ। ਇਹ ਦੋਵੇਂ ਮਾਸੀ ਪੁੱਤ ਭਰਾ ਜਿਹੜੇ ਉੱਥੋਂ ਚੱਲੇ ਸਨ ਤੇ ਇਹਨਾਂ ਨੇ ਜਦੋਂ ਜੰਗ ਕੀਤਾ ਖਾਲਸਾ ਜੀ ਚੱਬੇ ਦੀ ਧਰਤੀ ਤੇ, ਉੱਥੇ ਫਿਰ ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਨੋਧ ਸਿੰਘ ਸਾਹਿਬ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਸਨ ਖਾਲਸਾ ਜੀ। ਤੇ ਬਾਬਾ ਨੋਧ ਸਿੰਘ ਸਾਹਿਬ ਜੀ ਦੇ ਸਰੀਰ ਤੇ ਬਹੁਤ ਫੱਟ ਲੱਗਾ, ਫਿਰ ਉਹਨਾਂ ਨੇ ਉੱਥੇ ਸਮਾਧੀ ਲਾ ਲਈ ਸੀ। ਅੱਜ ਉੱਥੇ ਉਹਨਾਂ ਦਾ ਸਮਾਧ ਬਾਬਾ ਨੋਧ ਸਿੰਘ ਸਾਹਿਬ ਜੀ ਦਾ ਸਥਾਨ ਹੈ।
ਤੇ ਉੱਥੇ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ ਨੇ ਇਸ ਵੇਲੇ, ਜੇ ਭਾਈ ਕਿਸੇ ਨੇ ਦਰਸ਼ਨ ਮੇਲੇ ਉਹਨਾਂ ਦੇ ਕਰਨੇ ਹੋਣ ਤਾਂ ਸ਼ਾਮਾਂ ਵੇਲੇ ਉਹ ਮਹਾਂਪੁਰਸ਼ ਮਿਲਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਖਾਲਸਾ ਜੀ ਕਈਆਂ ਨੂੰ ਸੋਝੀ ਆ ਜਿਨ੍ਹਾਂ ਨੂੰ ਉਹ ਜਾਂਦੇ ਨੇ। ਉਹ ਵੀਰ ਕਹਿੰਦਾ ਵੀ ਮੇਰਾ ਕਿੱਦਾਂ ਮੇਲ ਮਿਲਾਪ ਹੋਇਆ? ਕਹਿੰਦਾ ਵੀ ਮੇਰਾ ਇੱਕ ਗੁਰਮੁਖ ਪਿਆਰਾ ਸੀ ਮਿੱਤਰ, ਤੇ ਕਹਿੰਦੇ ਉਹ ਜਾਂਦਾ ਹੁੰਦਾ ਸੀ। ਇੱਕ ਦਿਨ ਅਸੀਂ ਅਚਾਨਕ ਮਿਲ ਗਏ ਤੇ ਮੈਨੂੰ ਕਹਿਣ ਲੱਗਾ ਵੀ ਕੱਲ੍ਹ ਨੂੰ ਤੂੰ ਵਿਹਲਾ? ਤੇ ਮੈਂ ਉਹਨੂੰ ਕਿਹਾ ਵੀ ਵਿਹਲਾ ਤਾਂ ਨਹੀਂ, ਵਿਹਲਾ ਹੀ ਆ, ਵੀ ਕੰਮ ਤੇ ਮੇਰਾ ਕੋਈ ਚੱਲਦਾ ਨਹੀਂ, ਮੇਰੇ ਕੋਲ ਕੋਈ ਪੈਸਾ ਧੇਲਾ ਤੇ ਹੁੰਦਾ ਨਹੀਂ, ਤੇ ਮੈਂ ਵਿਹਲਿਆਂ ਵਰਗਾ ਹੀ ਆ। ਕਹਿੰਦੇ ਉਹ ਕਹਿਣ ਲੱਗਾ ਵੀ ਚੱਲ ਏਦਾਂ ਕਰ, ਕੱਲ੍ਹ ਨੂੰ ਤਿਆਰ ਹੋ ਜਾਈਂ, ਆਪਾਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਦੇ ਦਰਸ਼ਨ ਕਰਕੇ ਆਵਾਂਗੇ। ਉਹ ਕਹਿੰਦਾ ਚੰਗਾ ਭਲਾ ਵੀ ਤੂੰ ਭਾਈ ਚੰਗੀ ਗੱਲ ਆ, ਤੂੰ ਮੈਨੂੰ ਕਹਿ ਤਾ, ਮੈਂ ਕਦੀ ਗਿਆ ਨਹੀਂ ਉੱਥੇ, ਨਾਲੇ ਦਰਸ਼ਨ ਕਰ ਆਵਾਂਗੇ। ਕਹਿੰਦੇ ਅਗਲੇ ਦਿਨ ਜਦੋਂ ਗਏ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ ਜਾਂਦੇ ਸਾਂ, ਮੋਟਰਸਾਈਕਲ ਤੇ ਗਏ ਸਾਂ, ਤੇ ਜਦੋਂ ਗਏ ਰਾਹ ਦੇ ਵਿੱਚ ਉਹਨੇ ਕਈ ਮੈਨੂੰ ਬਚਨ ਸੁਣਾਏ ਬਾਬਾ ਨੋਧ ਸਿੰਘ ਸਾਹਿਬ, ਮੇਰਾ ਪ੍ਰੇਮ ਬਣ ਗਿਆ। ਜਿੱਦਾਂ ਉਹਨੇ ਬਚਨ ਸੁਣਾਏ ਮੇਰਾ ਪ੍ਰੇਮ ਬਣਨ ਲੱਗ ਪਿਆ ਬਾਬਾ ਨੋਧ ਸਿੰਘ ਸਾਹਿਬ ਨਾਲ ਵੀ ਬੜੀ ਤਗੜੀ ਹਸਤੀ ਨੇ, ਬੜੀ ਸ਼ਕਤੀ ਦੇ ਮਾਲਕ ਨੇ, ਵੀ ਬੜੀ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਜਦੋਂ ਉਹਨੇ ਬਚਨ ਸੁਣਾਏ ਉੱਥੇ ਕਹਿੰਦਾ ਰਾਹ ਦੇ ਵਿੱਚ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਮੇਰਾ ਕੋਈ ਕੰਮ ਕਾਜ ਨਹੀਂ ਚੱਲਦਾ। ਫਿਰ ਦੂਜੀਆਂ ਗੱਲਾਂ ਸ਼ੁਰੂ ਹੋ ਗਈਆਂ ਵੀ ਮੇਰੇ ਕੋਲ ਪੈਸਾ ਕੋਈ ਨਹੀਂ ਯਾਰ, ਮੇਰੇ ਕੋਲ ਤੇ ਮੱਥਾ ਟੇਕਣ ਵਾਸਤੇ ਵੀ ਪੈਸਾ ਹੈ ਨਹੀਂ। ਤੇ ਉਹ ਮੇਰਾ ਮਿੱਤਰ ਕਹਿੰਦਾ ਕੋਈ ਗੱਲ ਨਹੀਂ, ਤੂੰ ਪੈਸੇ ਮੇਰੇ ਕੋਲੋਂ ਲੈ ਲਈ। ਕਹਿੰਦੇ ਜਦੋਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਪਹੁੰਚੇ ਨਾ ਉੱਥੇ ਜਾ ਕੇ, ਤੇ ਕਹਿੰਦਾ ਮੇਰੇ ਮਨ ਵਿੱਚ ਨਾ ਏਦਾਂ ਬੜਾ ਚਾਅ ਜਿਹਾ, ਜਿੱਦਾਂ ਖੁਸ਼ੀ ਜੀ, ਮੈਂ ਅੱਜ ਬੜਾ ਖੁਸ਼ ਹਾਂ, ਇੱਦਾਂ ਦਾ ਮਨ ਵਿੱਚ ਅਨੁਭਵ ਜਿਹਾ ਹੋਣ ਲੱਗ ਪਿਆ। ਮੇਰੇ ਮੁੱਖ ਤੇ ਜਿੱਦਾਂ ਗੱਲਾਂ ਤੇ ਖਾਲਸਾ ਜੀ ਉਹ ਇੱਕ ਹੁੰਦਾ ਆਪਾਂ ਆਪ ਹੱਸਦੇ ਹਾਂ, ਇੱਕ ਹੁੰਦਾ ਸਰੀਰ ਆਪਣੇ ਆਪ ਹੱਸਦਾ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ। ਕਈ ਮਹਾਂਪੁਰਸ਼ ਇਹੋ ਜਿਹੇ ਨੇ, ਉਹਨਾਂ ਦੇ ਹਿਰਦੇ 'ਚ ਖੇੜਾ ਹੁੰਦਾ, ਉਹ ਬਾਹਰੋਂ ਹੱਸਣ ਡਏ ਹੁੰਦੇ, ਤੇ ਉਹ ਹਾਸਾ ਉਹ ਆਪ ਨਹੀਂ ਹੱਸਦੇ, ਉਹ ਕੁਦਰਤੀ ਅੰਦਰੋਂ ਰੂਹ ਦੀ ਖੇਡ ਹੁੰਦੀ ਹੈ, ਉਹ ਤਾਂ ਹੱਸਦਾ ਮਨੁੱਖ। ਜਦੋਂ ਕਹਿੰਦਾ ਮੈਂ ਦਰਸ਼ਨ ਮੇਲੇ ਕਰਨ ਵਾਸਤੇ ਅੰਦਰ ਗਏ, ਉਹਦੇ ਕੋਲ ਪੈਸੇ ਲਏ, ਅੰਦਰ ਦਰਸ਼ਨ ਮੇਲੇ ਕੀਤੇ। ਦਰਸ਼ਨ ਮੇਲੇ ਕਰਕੇ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਬਹਿ ਕੇ ਤੇ ਮੈਂ ਉੱਥੇ ਪੰਜ ਵਾਰ ਮੂਲ ਮੰਤਰ ਜਪਿਆ। ਮੈਂ ਉੱਦਾਂ ਵੀ ਮੈਨੂੰ ਕਿਸੇ ਨੇ ਪਹਿਲਾਂ ਇੱਕ ਮਹਾਂਪੁਰਸ਼ ਅਨੰਦਪੁਰ ਸਾਹਿਬ ਮਿਲੇ ਸੀ, ਉਹ ਕਹਿੰਦੇ ਜਦੋਂ ਵੀ ਮਹਾਰਾਜ ਦੇ ਸਥਾਨਿਆਂ ਤੇ ਜਾਣਾ, ਉੱਥੇ ਜਾਂ ਤਾਂ ਜਪਜੀ ਸਾਹਿਬ ਦਾ ਪਾਠ ਕਰਨਾ ਜਾਂ ਤੁਸੀਂ ਹੋਰ ਬਾਣੀ ਕੋਈ ਪੜ੍ਹ ਸਕਦੇ ਹੋ, ਜੇ ਨਹੀਂ ਟਾਈਮ ਤੇ ਫਿਰ ਮੂਲ ਮੰਤਰ ਦੇ ਪੰਜ ਪਾਠ ਜ਼ਰੂਰ ਕਰਨੇ ਉਸ ਸਥਾਨ ਤੇ ਬਹਿ ਕੇ ਜਿੱਥੇ ਵੀ ਤੁਸੀਂ ਜਾਂਦੇ ਹੋ। ਖਾਲਸਾ ਜੀ ਆਮ ਕਰਕੇ ਸਿੱਖਿਆ ਹੀ ਹੈ, ਜਿੱਦਾਂ ਆਪਾਂ ਕਿਸੇ ਸਥਾਨ ਤੇ ਜਾਂਦੇ ਹਾਂ, ਜੇ ਤਾਂ ਤੁਸੀਂ ਪਾਠ ਕਰ ਸਕਦੇ ਬਹੁਤ ਚੜ੍ਹਦੀ ਕਲਾ, ਜੇ ਉੱਥੇ ਬਾਣੀ ਚੱਲਦੀ ਹੈ ਫਿਰ ਨਹੀਂ, ਜੇ ਉੱਥੇ ਬਾਣੀ ਚੱਲ ਰਹੀ ਹੈ, ਕੀਰਤਨ ਚੱਲ ਰਿਹਾ, ਫਿਰ ਖਾਲਸਾ ਜੀ ਉੱਥੇ ਧਿਆਨ ਲਾਉਣਾ, ਉਹ ਕੀਰਤਨ ਵਿੱਚ ਧਿਆਨ ਲਾਉਣਾ, ਉਹ ਬਾਣੀ ਵਿੱਚ ਧਿਆਨ ਲਾਉਣਾ। ਪਰ ਜੇ ਉੱਥੇ ਕੁਝ ਨਹੀਂ ਚੱਲ ਰਿਹਾ ਫਿਰ ਉੱਥੇ ਬਾਣੀ ਦਾ ਜਾਪ ਕਰ ਲੈਣਾ ਜਾਂ ਮੂਲ ਮੰਤਰ ਦਾ ਜਾਪ ਕਰ ਲੈਣਾ। ਕਹਿੰਦਾ ਮੈਂ ਜਦੋਂ ਮੂਲ ਮੰਤਰ ਦਾ ਜਾਪ ਕੀਤਾ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਬਹਿ ਕੇ ਸਤਿਗੁਰੂ ਜੀ ਹਾਜ਼ਰ ਨਾਜ਼ਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ, ਤੇ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਮੇਰੇ ਅੰਦਰ ਖੇੜਾ ਜਿਹਾ ਆ ਗਿਆ, ਚਾਅ ਜਿਹਾ ਆ ਗਿਆ। ਕਹਿੰਦਾ ਮੈਂ ਜਦੋਂ ਘਰ ਨੂੰ ਆਇਆ ਤੇ ਬੜਾ ਖੁਸ਼-ਖੁਸ਼ ਆਇਆ। ਕਹਿੰਦਾ ਵੀ ਮੈਂ ਜਿਸ ਦਿਨ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੋਂ ਜਾ ਕੇ ਆਇਆ, ਅਸੀਂ ਆ ਗਏ ਸਾਂ ਦੋ ਕੁ ਵਜੇ ਆ ਗਏ ਸਾਂ। ਕਹਿੰਦਾ ਦੋ ਵਜੇ ਜਦੋਂ ਮੈਂ ਆ ਕੇ ਉਹ, ਉਹ ਮਿੱਤਰ ਮੇਰਾ ਘਰ ਨੂੰ ਚਲਾ ਗਿਆ ਤੇ ਮੈਂ ਜਾ ਕੇ ਦੁਕਾਨ ਖੋਲ੍ਹ ਲਈ। ਜਦੋਂ ਦੁਕਾਨ ਖੋਲ੍ਹੀ, ਕਹਿੰਦਾ ਦੁਕਾਨ ਖੋਲ੍ਹ ਕੇ ਜੇ ਮੈਂ ਬੈਠਾ ਸਾਂ, ਇੱਕ ਬੰਦਾ ਆਇਆ, ਮੈਨੂੰ ਕੋਠੀ ਦਾ ਕੰਮ ਮਿਲ ਗਿਆ।
ਵੀ ਉੱਥੇ ਵਾਇਰਿੰਗ ਕਰਨੀ ਸੀ ਕਿਸੇ ਕੋਠੀ 'ਚ ਤੇ ਉਹ ਸਾਰਾ ਕੰਮ ਮੈਨੂੰ ਮਿਲ ਗਿਆ। ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸਮੇਂ ਬਾਅਦ ਕੰਮ ਆਇਆ। ਕਹਿੰਦਾ ਵੀ ਮੇਰੇ ਮਨ ਚਿੱਤ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ। ਕਹਿੰਦੇ ਚਲੋ ਉਹ ਕੰਮ ਕੀਤਾ, ਦੋ ਮੁੰਡੇ ਨਾਲ ਲਏ, ਕੰਮ ਕਰਿਆ। ਕਹਿੰਦੇ ਤੀਜੇ ਚੌਥੇ ਦਿਨ ਨਾ ਮੇਰੇ ਕੋਲ ਕੰਮ ਆਉਣਾ ਸ਼ੁਰੂ ਹੋ ਗਿਆ, ਇੱਕ ਕੋਠੀ ਦਾ ਹੋਰ ਆ ਗਿਆ, ਦੋ ਚਾਰ ਕੰਮ ਹੋਰ ਆ ਗਏ, ਮਤਲਬ ਬਹੁਤ ਕੰਮ ਜਿੱਦਾਂ ਪੰਜਾਂ ਸੱਤਾਂ ਦਿਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਆ ਗਿਆ ਵੀ ਮੈਂ ਤਿੰਨਾਂ ਚਾਰਾਂ ਮਹੀਨਿਆਂ ਜਿੰਨੀ ਕਮਾਈ ਕਰ ਲਈ ਜਿਹੜੀ ਮੈਂ ਇੰਨੇ ਪਿਛਲੇ ਮਹੀਨਿਆਂ ਤੋਂ ਛੇ ਸੱਤ ਦਿਨ ਹੀ ਕੰਮ ਕਰਦਾ। ਕਹਿੰਦਾ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ। ਕਹਿੰਦੇ ਉਸ ਤੋਂ ਬਾਅਦ ਨਾ ਮੇਰੇ ਮਨ ਵਿੱਚ ਆਇਆ ਵੀ ਮੈਂ ਫਿਰ ਇੱਕ ਵਾਰ ਦਰਸ਼ਨ ਕਰਕੇ ਆਵਾਂ। ਮੈਂ ਆਪਣੇ ਮਿੱਤਰ ਨੂੰ ਫੋਨ ਲਾਇਆ ਵੀ ਤੂੰ ਕਿੱਦਣ ਜਾਣਾ, ਮੈਨੂੰ ਫੇਰ ਲੈ ਜੀਂ ਨਾਲ। ਉਹ ਕਹਿੰਦਾ ਵੀ ਮੈਂ ਕੱਲ੍ਹ ਨੂੰ ਜਾਣਾ ਤੇ ਤੂੰ ਜੇ ਜਾਣਾ ਤੇ ਦੱਸ ਦੀਂ। ਚਲੋ ਖਾਲਸਾ ਜੀ ਉਹਨਾਂ ਵਾਰਤਾਲਾਪ ਹੋਈ, ਚੱਲ ਗਏ। ਕਹਿੰਦੇ ਦਰਸ਼ਨ ਮੇਲੇ ਕਰਕੇ ਫਿਰ ਆਇਆ ਉੱਥੋਂ। ਜਦੋਂ ਆਇਆ ਮਹਾਰਾਜ ਦੀ ਕਿਰਪਾ ਹੋ ਗਈ, ਉਹਦਾ ਕੰਮ ਕਾਜ ਚੱਲਣ ਲੱਗ ਪਿਆ। ਜਿਹੜੀ ਦੁਕਾਨ ਤੇ ਕੁਝ ਵੀ ਹੁੰਦਾ ਨਹੀਂ ਸੀ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲਣ ਲੱਗ ਪਈ। ਉਹ ਦੁਕਾਨ ਤੇ ਨਾਲ ਮੁੰਡੇ ਰੱਖ ਲਏ ਉਹਨੇ ਕੰਮ ਕਾਜ ਕਰਨ ਵਾਸਤੇ, ਗੁਰੂ ਸਾਹਿਬ ਦੀ ਕਿਰਪਾ ਵਰਤਣ ਲੱਗ ਪਈ। ਮਹਾਰਾਜ ਦੀ ਐਸੀ ਦਇਆ ਹੋਈ ਵੀ ਉਹਦਾ ਕਾਰਜ ਜਿਹੜਾ ਸੀ ਖਾਲਸਾ ਜੀ ਬਿਲਕੁਲ ਖਲੋਤਾ ਹੋਇਆ ਚੱਲ ਪਿਆ। ਕਹਿੰਦਾ ਉਹਨੇ ਫਿਰ ਉਹ ਕਹਿੰਦਾ ਵੀ ਇੱਕ ਦਿਨ ਫਿਰ ਮੈਂ ਨਾ ਬੈਠਾ ਸੋਚਦਾ ਸਾਂ, ਵਿਚਾਰ ਕੀਤੀ ਮਨ ਨਾਲ ਵੀ ਮਹਾਰਾਜ ਨੇ ਮੇਰੇ ਤੇ ਕਿਰਪਾ ਕੀਤੀ ਆ ਵੀ ਮੈਂ ਵੀ ਸੇਵਾ ਕੱਢਿਆ ਕਰਾਂ, ਦਸਵੰਧ ਕੱਢਿਆ ਕਰਾਂ। ਤੇ ਕਹਿੰਦਾ ਮੈਂ ਸੋਚ ਕੇ ਤੇ ਫਿਰ ਕੱਢਿਆ ਨਾ, ਤੇ ਵੀਹ ਕੁ ਦਿਨ ਲੰਘ ਕੇ ਕੱਢਿਆ ਨਾ ਦਸਵੰਧ। ਕਹਿੰਦਾ ਫਿਰ ਮੈਂ ਸੁੱਤਾ ਸਾਂ ਇੱਕ ਦਿਨ ਹਨੇਰੇ ਅੰਮ੍ਰਿਤ ਵੇਲੇ ਆਇਆ ਮੈਨੂੰ ਸੁਪਨਾ ਕਿ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਦੇ ਦਰਸ਼ਨ ਕਰਨ ਡਿਆ ਤੇ ਉੱਥੇ ਇੱਕ ਸਿੰਘ ਸੀ, ਬਜ਼ੁਰਗ ਸਿੰਘ, ਉਹ ਮੈਨੂੰ ਕਹਿੰਦੇ ਵੀ ਭਲਿਆ ਤੂੰ ਸਾਨੂੰ ਦਸਵੰਧ ਤੇ ਦੇ ਕੇ ਨਹੀਂ ਗਿਆ, ਕੰਮ ਤੇਰੇ ਅਸੀਂ ਸਾਰੇ ਚਲਾ ਤੇ ਤੇਰੇ ਬਿਨਾਂ ਮੰਗਿਓ ਹੀ। ਕਹਿੰਦੇ ਇੰਨੀ ਕੁ ਗੱਲ ਹੋਈ ਮੇਰੀ ਅੱਖ ਖੁੱਲ੍ਹ ਗਈ। ਕਹਿੰਦਾ ਵੀ ਮੈਂ ਉਦੋਂ ਹੀ ਬਾਬਾ ਨੋਧ ਸਿੰਘ ਸਾਹਿਬ ਨੂੰ ਯਾਦ ਕੀਤਾ ਵੀ ਸ਼ਹੀਦੋ ਸਿੰਘੋ ਵੀ ਮੈਂ ਹੀ ਮੂਰਖ ਸਾਂ। ਸੱਚੀਓ ਗੱਲ ਹੈ, ਜਿਸ ਦਿਨ ਮੈਂ ਦਰਸ਼ਨ ਮੇਲੇ ਪਹਿਲੇ ਦਿਨ ਕਰਕੇ ਗਿਆ ਹਾਂ, ਆ ਕੇ ਦੁਕਾਨ ਖੋਲ੍ਹੀ ਸੀ ਤੇ ਕੰਮ ਆ ਗਿਆ ਸੀ। ਮਹਾਰਾਜ ਤੁਹਾਡੇ ਦਰਸ਼ਨ ਕਰਨ ਤੇ ਹੀ ਮੇਰਾ ਕੰਮ ਚੱਲ ਪਿਆ। ਸ਼ਹੀਦਾਂ ਸਿੰਘਾਂ ਦੇ ਦਰ ਜਾਣ ਤੇ ਹੀ ਕੰਮ ਚੱਲ ਪੈਂਦੇ ਖਾਲਸਾ ਜੀ, ਕੋਈ ਜਾ ਕੇ ਵੇਖੇ ਸ਼ਰਧਾ ਧਾਰ ਕੇ। ਸੋ ਖਾਲਸਾ ਜੀ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਜਾਣ ਨਾਲ ਹੀ ਕਿਰਪਾ ਹੋ ਜਾਂਦੀ ਹੈ। ਜਦੋਂ ਉੱਥੇ ਜਾ ਕੇ ਉਸ ਦਰ ਤੇ ਆਪਾਂ ਪਹੁੰਚਦੇ ਹਾਂ ਨਾ, ਮੱਥਾ ਟੇਕਦੇ ਹਾਂ, ਉਸੇ ਵੇਲੇ ਕਿਰਪਾ ਵਰਤ ਜਾਂਦੀ ਹੈ। ਕਹਿੰਦਾ ਫਿਰ ਮੈਂ ਮਨ 'ਚ ਵਿਚਾਰ ਕੀਤੀ ਕਿ ਭਲਿਆ ਤੇਰੇ ਤੇ ਤੇ ਬਾਬਾ ਨੋਧ ਸਿੰਘ ਸਾਹਿਬ ਦੀ ਕਿਰਪਾ ਹੋਈ ਹੈ, ਕੋਈ ਪਿਛਲਾ ਕਰਮ ਜਾਗਿਆ ਕਿ ਤੈਨੂੰ ਤੇਰਾ ਮਿੱਤਰ ਉੱਥੇ ਲੈ ਗਿਆ ਤੇ ਗੁਰੂ ਸਾਹਿਬ ਦੀ ਕਿਰਪਾ ਵਰਤੀ। ਕਹਿੰਦਾ ਫਿਰ ਮੈਂ ਉਸੇ ਦਿਨ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਦਸਵੰਧ ਭੇਟ ਕਰਕੇ ਆਇਆ। ਤੇ ਐਡੀ ਗੁਰੂ ਸਾਹਿਬ ਦੀ ਕਿਰਪਾ ਹੋਈ, ਦਿਨ ਦਿਨਾਂ ਦਿਨੋਂ ਮੇਰਾ ਕੰਮ ਜਿਹੜਾ ਚੜ੍ਹਦੀ ਕਲਾ ਵਿੱਚ ਜਾਂਦਾ ਗਿਆ। ਜਿਹੜਾ ਜਿਹੜੀ ਦੁਕਾਨ ਦੇ ਕਦੇ ਪੈਸੇ ਨਹੀਂ ਸੀ ਨਿਕਲਦੇ, ਹੁਣ ਗੁਰੂ ਸਾਹਿਬ ਦੀ ਐਸੀ ਕਿਰਪਾ ਪਤਾ ਨਹੀਂ ਲੱਗਦਾ ਪੈਸੇ ਕਿੱਥੇ ਪਏ। ਇੰਨਾ ਕੁ ਪੈਸਾ ਬਾਬਾ ਨੋਧ ਸਿੰਘ ਸਾਹਿਬ ਨੇ ਉਸ ਕਾਰ ਦੇ ਵਿੱਚੋਂ ਬਖਸ਼ਿਆ। ਗਾਂਹ ਦੀ ਗਾਂਹ ਫਿਰ ਕੰਮ ਵਧਾਉਂਦਾ ਗਿਆ, ਕਈ ਕੁਝ ਕੀਤਾ। ਸੋ ਗੁਰੂ ਸਾਹਿਬ ਦੀ ਕਿਰਪਾ ਵਰਤੀ। ਧੰਨ ਬਾਬਾ ਨੋਧ ਸਿੰਘ ਸਾਹਿਬ ਜੀ ਬੜੀ ਕਿਰਪਾ ਕਰਦੇ ਖਾਲਸਾ ਜੀ। ਉਹਨਾਂ ਦੇ ਚਰਨਾਂ ਕਮਲਾਂ ਵਿੱਚ ਪ੍ਰੇਮ ਰੱਖੀਏ, ਪਿਆਰ ਰੱਖੀਏ ਉਹਨਾਂ ਦਾ, ਹਿਰਦੇ ਵਿੱਚ ਯਾਦ ਰੱਖੀਏ ਉਹਨਾਂ ਦੀ। ਬੜੀ ਕਿਰਪਾ ਕਰਦੀਆਂ ਫੌਜਾਂ, ਸ਼ਹੀਦ ਸਿੰਘ ਫੌਜਾਂ ਏਡੀਆਂ ਏਡੀ ਕਿਰਪਾ ਕਰਦੇ, ਜਿਹੜਾ ਪ੍ਰੇਮ ਕਰਦਾ ਉਹਨਾਂ ਨੂੰ ਖਾਲਸਾ ਜੀ ਉਹਨਾਂ ਨਾਲ ਬਹੁਤ ਪ੍ਰੇਮ ਕਰਦੀਆਂ। ਤੇ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਨਾਲ ਅੜੀ ਕਰਦੇ ਨੇ, ਸਤਿਗੁਰ ਦੀ ਨਿੰਦਿਆ ਕਰਦੇ ਨੇ, ਉਹਨਾਂ ਲਈ ਸਖਤ ਵੀ ਹੋ ਜਾਂਦੀਆਂ। ਸੋ ਸਤਿਗੁਰ ਜੀ ਕਿਰਪਾ ਕਰਨ।
ਧੰਨ ਬਾਬਾ ਨੋਧ ਸਿੰਘ ਸਾਹਿਬ ਜੀ ਸਦਾ ਧੰਨ ਹਨ। ਧੰਨ ਨੇ ਸ਼ਹੀਦ ਸਿੰਘ ਫੌਜਾਂ ਕਲਗੀਧਰ ਸਵਾਮੀ ਜੀ ਦੀਆਂ। ਮਹਾਰਾਜ ਆਪ ਧੰਨ ਨੇ, ਸਮਰੱਥ ਨੇ ਸਤਿਗੁਰੂ ਦੀਨ ਦੁਨੀ ਦੇ ਮਾਲਕ, ਸਦਾ ਹਾਜ਼ਰ ਨਾਜ਼ਰ। ਖਾਲਸੇ ਪੰਥ ਦੀ ਸਦਾ ਜੈ ਜੈਕਾਰ ਹੋਵੇ। ਸਤਿਗੁਰੂ ਚੜ੍ਹਦੀ ਕਲਾ ਬਖਸ਼ਣ ਆਪਣੇ ਪੰਥ ਨੂੰ, ਦਇਆ ਕਰੇ ਸਤਿਗੁਰੂ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।